Nirpakh Post channel ਤੁਸੀਂ ਦੇਖ ਰਹੇ ਹੋ। ਹੌਟ ਸੀਟ sangrur ਮੰਨੀ ਜਾਂਦੀ ਸੀ, ਜਿੱਥੇ ਕਿ ਅੱਜ ਜੋ ਨਤੀਜੇ ਨੇ ਉਹ ਵੱਖਰੇ ਨਤੀਜੇ ਨੇ, ਜਿੱਥੇ ਕਿ ਗੁਰਮੀਤ ਸਿੰਘ meethayer ਜੋ ਕਿ aamadmiparty ਦੇ ਉਮੀਦਵਾਰ ਹਨ, ਉਹ ਨੱਬੇ ਹਜ਼ਾਰ ਪਲੱਸ ਦੀ ਲੀਡ ਕਰ ਚੁੱਕੇ ਹਨ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਜਗ੍ਹਾ ਤੇ aamadmiparty ਦੇ ਵਰਕਰਾਂ ਵੱਲੋਂ ਇੱਕ ਨਿੱਜੀ ਹੋਟਲ ਦੇ ਵਿੱਚ ਇਹ ਵੱਡੀ ਐਲ ਸੀ ਡੀ ਲਾ ਕੇ ਲੋਕਾਂ ਨੂੰ ਮ- ਪੂਰਾ ਚੋਣ ਦਾ ਅਹ, ਪ੍ਰਕਿਰਿਆ ਦਿਖਾਈ ਜਾ ਰਹੀ ਆ ਅਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਚਿਹਰੇ ਤੇ ਰੌਣਕ ਆ। ਗੱਲਬਾਤ ਕਰਾਂਗੇ ਕਿਉਂਕਿ ਸਾਡੇ ਨਾਲ ਵੀਰ ਮੌਜੂਦ ਨੇ। ਕੀ ਨਾਮ ਆ ਜੀ?
ਹਰਵੰਸ ਸਿੰਘ ਜੀ।
ਅਹ ਕੀ ਕਹਿਣਾ ਚਾਹੋਗੇ ਜੋ ਅੱਜ ਗੁਰਮੀਤ ਸਿੰਘ meethayer ਇੱਕ ਵੱਡੀ ਲੀਡ ਲੈ ਕੇ ਅੱਗੇ ਜਾ ਰਹੇ ਨੇ?
ਹਾਂਜੀ, ਇਹ ਲੋਕਾਂ ਦਾ ਮਤਲਬ ਸਤਿਕਾਰ ਹੈ ਜੀ। ਮਤਲਬ ਲੋਕ ਨੇ ਆਪ ਮੁਹਾਰੇ ਹੋ ਕੇ ਵੋਟਾਂ ਪਾਈਆਂ ਨੇ। ਸਾਡੇ ਵਲੰਟੀਅਰ ਨੇ ਪੂਰੀ ਮਿਹਨਤ ਨਾਲ ਜੀ, ਜਿਵੇਂ ਚੌਦਾਂ ਦੇ ਵਿੱਚ ਤੇ ਉੱਨੀ ਦੇ ਵਿੱਚ ਮਿਹਨਤ ਕਰੀ ਸੀ, ਉਸ ਤਰ੍ਹਾਂ ਹੀ ਬਾਈ ਦੀ ਮਤਲਬ ਜਿੱਤ ਦੇ ਵੱਲ ਜਾ ਰਹੇ ਨੇ।
sangrur ਨੂੰ ਹੌਟ ਸੀਟ ਮੰਨਿਆ ਜਾਂਦਾ ਸੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸੀਐਮ ਸਾਹਿਬ ਦੇ ਜੋ ਕੀਤੇ ਹੋਏ ਕੰਮ ਨੇ, ਲੋਕਾਂ ਨੇ ਉਹ ਕੰਮਾਂ ਤੇ ਮੋਹਰ ਲਾਈ ਹੈ ਔਰ ਇਹਦੇ ਵਿੱਚ ਇੱਜ਼ਤ ਬੇਇੱਜ਼ਤੀ ਦਾ ਸਵਾਲ ਸੀ। ਜੇਕਰ ਇੱਥੋਂ ਜਿਵੇਂ ਦੋ ਢਾਈ ਸੌ ਕਿਲੋਮੀਟਰ ਤੋਂ ਆ ਕੇ ਖਹਿਰਾ ਵਿਗਾੜਦਾ ਸੀ ਜਾਂ ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਤਾਂ ਇਸ ਤੋਂ ਵਲੰਟੀਅਰਾਂ ਨੇ ਬਹੁਤ ਮਿਹਨਤ ਕੀਤੀ ਹੈ। ਇਹ ਵਲੰਟੀਅਰਾਂ ਦੀ ਮਿਹਨਤ ਹੈ ਤਾਂ ਕਿ ਘਰ ਘਰ ਜਾ ਕੇ ਹਰ ਇੱਕ ਵਲੰਟੀਅਰ ਨੇ ਪ੍ਰਚਾਰ ਕੀਤਾ ਹੈ। ਇਸ ਕਰਕੇ ਬਹੁਤ ਵੱਡੀ ਲੀਡ ਨਾਲ ਜਿਹੜੇ meethayer ਜਿੱਤੇ ਨੇ ਔਰ ਭਗਵੰਤ ਮਾਨ ਦਾ ਇਹਦੇ ਨਾਲ ਕੱਦ ਵਧਿਆ, ਉਹਨਾਂ ਦਾ ਸਿਰ ਉੱਚਾ ਹੋਇਆ।
ਹਾਂਜੀ, ਹੋਰ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਭੁਪਿੰਦਰ ਸਿੰਘ ਸੋਹੀ ਜੋ ਕਿ ਚੀਮਾ ਸਾਹਿਬ ਦੇ ਖਾਸ ਨੇ। ਅਹ ਸੋਹੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅਹ ਲੱਗਦਾ ਹੈ ਕਿ ਇਸ ਵਾਰ ਗੁਰਮੀਤ ਸਿੰਘ meethayer ਭਗਵੰਤ ਸਿੰਘ ਮਾਨ ਵਾਲੀ ਲੀਡ ਨੂੰ ਵੀ ਤੋੜ ਸਕਦੇ ਨੇ?
ਜਿੱਦੇ ਮਾਨ ਸਾਹਿਬ ਰੋਡ ਸ਼ੋਅ ਸੀ ਨਾ ਜੀ, meethayer ਜੀ ਨੇ ਆਪ ਵੀ ਇਹ ਗੱਲ ਬੋਲੀ ਸੀ ਵੀ ਮਾਨ ਸਾਹਿਬ ਤੁਹਾਡਾ ਅਸੀਂ ਰਿਕਾਰਡ ਤੋੜ ਦਾਂਗੇ। ਇਹ ਸਾਡੇ sangrur ਦੇ ਜਿਹੜੇ ਵਰਕਰ ਨੇ, ਸਾਡੇ ਵਲੰਟੀਅਰ ਨੇ, ਇਹ ਇੰਨਾ ਪਿਆਰ ਦਿੰਦੇ ਨੇ ਮਾਨ ਸਾਹਿਬ ਨੂੰ ਨਾ, ਇਹਨਾਂ ਨੇ ਆਪਣੀ ਇਲੈਕਸ਼ਨ ਸਾਡੀ ਸਰਪੰਚੀ ਵਾਂਗੂ ਲੜੀ ਹੈਗੀ। ਸਾਡੇ ਤੋਂ ਇਹਨਾਂ ਨੇ ਤੇਲ ਨਹੀਂ ਪਵਾਇਆ, ਕੋਈ ਖਰਚਾ ਨਹੀਂ ਕਰਾਇਆ। ਇਹ ਮਾਨ ਸਾਹਿਬ ਦਾ ਪਿਆਰ। meethayer ਜੀ ਛਵੀ ਆਪਣੀ ਇਮਾਨਦਾਰੀ ਵਾਲੀ, ਸਾਫ਼ ਸੁਥਰੀ। ਪਹਿਲਾਂ ਪੰਜ ਸਾਲ ਐਮਐਲਏ ਰਹੇ ਨੇ, ਕੰਮ ਕੀਤੇ ਲੋਕਾਂ ਨੇ। ਹੁਣ ਦੋ ਸਾਲ ਤੋਂ ਮੰਤਰੀ ਨੇ, ਉਹ ਵੀ ਲੋਕਾਂ ਨੇ ਕੰਮ ਕੀਤੇ, ਇਮਾਨਦਾਰੀ ਨਾਲ ਕੰਮ ਕੀਤੇ ਨੇ। ਉਹਦੇ ਕਰਕੇ ਸਾਡੀ ਇਹਦੀ ਲੀਡ ਹੈ। ਹੁਣ ਅਸੀਂ ਆਪਣਾ ਰਿਕਾਰਡ ਆਪ ਤੋੜਾਂਗੇ।
ਹਾਂਜੀ, ਹੋਰ ਵੀ ਲੋਕ ਮੌਜੂਦ ਨੇ। ਕੀ ਕਹਿਣਾ ਚਾਹੋਗੇ ਅੱਜ ਜੋ meethayer ਜੀ ਅੱਗੇ ਆ ਰਹੇ ਨੇ?
ਪਹਿਲਾਂ ਤਾਂ ਮੈਂ ਸਾਰੇ ਹੀ sangrur ਜ਼ਿਲ੍ਹੇ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜੋ ਕਿ aamadmiparty ਦਾ ਇੱਕ ਇਮਾਨਦਾਰ ਚਿਹਰਾ ਚੁਣਿਆ। sangrur ਦੇ ਵਿੱਚੋਂ ਦੁਬਾਰਾ ਫੇਰ ਮਾਨ ਸਾਹਿਬ ਦਾ ਰਿਕਾਰਡ ਤੋੜਨ ਜਾ ਰਿਹਾ ਲੋਕ, ਕਿਉਂਕਿ meethayer ਜੀ ਨੂੰ ਦਿਖ- ਜਿਤਾ ਕੇ ਦੁਬਾਰਾ ਆਪਦਾ ਹੀ ਰਿਕਾਰਡ ਤੋੜਿਆ aamadmiparty ਨੇ।
ਹਾਂਜੀ, ਲੋਕਾਂ ਦਾ ਕਹਿਣਾ ਹੈ ਕਿ meethayer ਜੀ ਜੋ ਇਸ ਵਾਰ ਮਾਨ ਸਾਹਿਬ ਦਾ ਹੀ ਰਿਕਾਰਡ ਤੋੜਨਗੇ। ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਅਵਤਾਰ ਸਿੰਘ ਏਲਵਾਲ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਏਲਵਾਲ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਚਿਹਰੇ ਤੇ ਖੁਸ਼ੀ ਝਲਕ ਰਹੀ ਹੈ?
ਇਸ ਖੁਸ਼ੀ ਦਾ ਜੀ ਸਾਰੇ ਤੋਂ ਪਹਿਲਾਂ ਵਧਾਈ ਦੇ ਪਾਤਰ ਨੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ punjab, punjab ਦਾ ਪੁੱਤ, ਜਿਹੜਾ ਹਮੇਸ਼ਾ ਜਿਹਨੇ ਸੁਪਨਾ ਦੇਖਿਆ ਹੈ ਕਿ ਮੈਂ punjab ਨੂੰ ਰੰਗਲਾ punjab ਬਣਾਉਣਾ ਹੈ। ਇਹ ਦੋ ਸਾਲਾਂ ਦੇ ਵਿੱਚ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ punjab ਦੇ ਲੋਕਾਂ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੰਮ ਕੀਤੇ ਨੇ, ਮੈਂ ਸਮਝਦਾ ਕਿ ਇਹ ਅੱਜ ਇਹ ਉਹਨਾਂ ਕੰਮਾਂ ਤੇ ਮੋਹਰ ਲਾਈ ਹੈ, ਖਾਸ ਕਰਕੇ ਲੋਕ ਸਭਾ sangrur ਦੇ ਵਿੱਚ। ਆਹ ਦੇਖੋ ਤੁਸੀਂ, ਇਹ ਸਾਰੇ ਤਾੜੀਆਂ ਦਾ ਸਾਰੀਆਂ ਦਾ ਵਧਾਈ ਦਾ ਪਾਤਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੀ। ਸਤਾਨਵੇਂ ਹਜ਼ਾਰ ਅੱਠ ਸੌ ਇਕਿਆਸੀ ਦੀ ਲੀਡ ਸਾਡੀ ਹੋ ਚੁੱਕੀ ਹੈ ਔਰ ਤੁਸੀਂ ਦੇਖੋ ਹਲੇ ਤਕਰੀਬਨ ਅੱਧੇ ਅਹ, ਹਲੇ ਅੱਧੀ ਗਿਣਤੀ ਹੋਈ ਹੈ, ਅੱਧੀ ਰਹਿੰਦੀ ਹੈ। ਮੈਨੂੰ ਲੱਗਦਾ ਵੀ ਅਸੀਂ ਆਪਦਾ ਰਿਕਾਰਡ ਸੁਧਾਰਾਂਗੇ, ਜਿਵੇਂ ਮਾਨ ਸਾਹਿਬ ਨੇ ਕਿਹਾ ਹੈ ਵੀ ਆਪਦੇ ਰਿਕਾਰਡ ਨੂੰ ਤੋੜਨਾ ਨਹੀਂ ਕਹਿੰਦੇ ਹੁੰਦੇ, ਆਪਦੇ ਰਿਕਾਰਡ ਨੂੰ ਸੁਧਾਰਾਂਗੇ। ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਜੋ ਅਹ, ਰਿਕਾਰਡ ਸੁਧਾਰਨ ਦੀ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਸੀ, sangrur ਦੀ ਲੋਕ ਸਭਾ ਦੇ ਜਿੰਨੇ ਵੀ ਵੋਟਰ ਨੇ, ਸਪੋਰਟਰ ਨੇ, ਵਸਿੰਦੇ ਨੇ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਮੋਹਰ ਲਾ ਕੇ ਖੁਸ਼ ਹੋ ਕੇ ਅੱਜ ਗੁਰਮੀਤ ਸਿੰਘ meethayer ਜੀ ਦੇ ਜਿੱਤ ਦੇ ਵੱਲ ਵਧ ਰਹੇ ਨੇ, ਉਹਨਾਂ ਦਾ ਕਾਰਨ ਹੈ।
ਹਾਂਜੀ, ਧਾਲੀਵਾਲ ਸਾਹਿਬ ਦਾ ਕਹਿਣਾ ਹੈ ਕਿ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਅਸੀਂ ਆਪਣਾ ਰਿਕਾਰਡ ਸੁਧਾਰਾਂਗੇ, ਤੋੜਾਂਗੇ ਨਹੀਂ, ਰਿਕਾਰਡ ਸੁਧਾਰਾਂਗੇ। ਉਸੇ ਤਰ੍ਹਾਂ ਹੀ ਅੱਗੇ ਵਧ ਕੇ ਲੀਡ ਕਰ ਰਹੇ ਨੇ। ਸਾਡੇ ਨਾਲ ਚੰਨੀ ਸਾਹਿਬ ਵੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਚੰਨੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅਹ ਰਿਕਾਰਡ ਤੋੜਨ ਦੀ ਗੱਲ ਹੋਈ ਆ ਜਾਂ ਸੁਧਾਰਨ ਦੀ ਗੱਲ ਹੋਈ ਆ?
ਇਹ ਰਿਕਾਰਡ ਸੁਧਾਰਨ ਵਾਲੀ ਗੱਲ ਹੀ ਹੈ ਜੋ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਸੀਗਾ, ਕਿਉਂਕਿ ਇਸ ਟਾਈਮ ਜਿਹੜੀ ਟ- ਟੱਕਰ ਸੀ, ਕਿਉਂਕਿ ਪਿਛਲੀ ਵਾਰ ਮੁ- ਅਹ ਸਿਮਰਨਜੀਤ ਮਾਨ ਜਿੱਤੇ ਸੀ ਇੱਥੋਂ ਔਰ ਉਧਰੋਂ ਸੁਖਪਾਲ ਖਹਿਰਾ ਜੀ ਵੀ ਆ ਗਏ, ਇਸ ਤਰ੍ਹਾਂ ਤਿਕੋਣੀ ਟੱਕਰ, ਉਧਰੋਂ ਬੀਜੇਪੀ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ ਸੀ। ਲੇਕਿਨ ਕਿਉਂਕਿ sangrur ਜਿਹੜਾ aamadmiparty ਦੀ ਰਾਜਧਾਨੀ ਹੈ, ਸੋ ਮਾਨਯੋਗ ਮੁੱਖ ਮੰਤਰੀ ਨੇ ਕੰਮ ਹੀ ਇੰਨੇ ਕਰਤੇ ਜਿਹੜੇ ਪਿਛਲੇ ਸੱਤਰ ਸਾਲਾਂ ਦੇ ਵਿੱਚ ਕਿਸੇ ਵੀ ਪਾਰਟੀ ਨਹੀਂ ਕਰ ਸਕੀ ਦੋ ਸਾਲਾਂ ਦੇ ਵਿੱਚ। ਸੋ ਇਸ ਇਹਨਾਂ ਦੇ ਉੱਤੇ ਮੋਹਰ ਲਾਉਂਦੇ ਹੋਏ sangrur ਵਾਸੀਆਂ ਨੇ ਫਿਰ ਦੁਬਾਰਾ aamadmiparty ਨੂੰ ਫਤਵਾ ਦਿੱਤਾ ਤੇ sangrur ਤੋਂ ਵੱਡੀ ਲੀਡ ਲੀਡ ਦੇ ਨਾਲ ਜਿਤਾਇਆ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ sangrur ਵਾਸੀਆਂ ਦਾ, ਨਾਲ ਸਾਡੇ ਪਾਰਟੀ ਦੇ ਵਲੰਟੀਅਰਸ ਵੀਰਾਂ ਦਾ, ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ, ਐਮਐਲਏ ਮਹਿੰਦਰ ਕੌਰ ਭਾਜ ਜੀ ਦਾ ਤੇ ਨਾਲ ਗੁਰਮੇਲ ਸਿੰਘ ਘਰਾਚੋਂ ਜੀ, ਮਹਿੰਦਰ ਸਿੰਘ ਸਿੱਧੂ ਜੀ, ਹਰਪ੍ਰੀਤ ਪੀਤੂ ਜੀ, ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਦਾ ਤੇ ਹੋਰ ਜਿੰਨੇ ਵੀ ਸਾਡੇ ਅਹੁਦੇਦਾਰ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਦੇ ਨਾਲ ਜਿਹੜਾ ਹੈਗਾ ਕੰਮ ਕੀਤਾ ਔਰ ਉਹਨਾਂ ਦੀ ਬਦੌਲਤ ਉਸੇ ਰਿਜ਼ਲਟ ਦੇ ਵਿੱਚ ਲ- ਲੋਕਾਂ ਨੇ ਉਹਨਾਂ ਦਾ ਫਤਵਾ ਜਾਰੀ ਕੀਤਾ ਜਿਹੜਾ ਹੈਗਾ ਸਰਦਾਰ ਗੁਰਮੀਤ ਸਿੰਘ meethayer ਜੀ ਨੂੰ ਜਿਤਾ ਕੇ ਦੇਸ਼ ਦੀ ਪੰਚਾਇਤ ਦੇ ਵਿੱਚ ਭੇਜਿਆ, ਜਿੱਥੇ ਉਹ ਜਾ ਕੇ punjab ਦੇ ਮਸਲੇ ਉਠਾਉਣਗੇ ਤੇ ਉਹਨਾਂ ਨੂੰ ਹੱਲ ਕਰਾਉਣਗੇ, ਨਾਲੇ ਉੱਥੋਂ ਜਿਹੜੇ ਗ੍ਰਾਂਟਾਂ ਲੈ ਕੇ ਆਉਣਗੇ ਜਿਹਦੇ ਨਾਲ ਆਪਣੇ sangrur ਦੀ, ਬਰਨਾਲੇ ਦੀ, ਸਾਰੇ ਆਪਣੇ ਨੇੜੇ ਤੇੜੇ ਜਿਹੜੀ ਹੈਗੀ ਆ ਤੇ ਪੂਰੇ punjab ਦੀ ਜਿਹੜੀ ਹੈਗੀ ਤਰੱਕੀ ਹੋਵੇ।
ਹਾਂਜੀ, ਵਲੰਟੀਅਰਾਂ ਵਿੱਚ ਪੂਰਾ ਉਤਸ਼ਾਹ ਹੈ ਕਿਉਂਕਿ ਖੁਸ਼ੀ ਦਾ ਮਾਹੌਲ। ਉਹਨਾਂ ਦਾ ਕਹਿਣਾ ਹੈ ਕਿ ਅੱਜ ਜੋ ਇਹ ਲੀਡ ਹੈ ਉਹ ਲੀਡ ਇੱਕ ਰਿਕਾਰਡ ਨਵਾਂ ਬਣਨ ਜਾ ਰਿਹਾ। ਤੁਸੀਂ ਦੇਖਦੇ ਰਹੋ nirpakhpost, ਮੈਂ ਹਰਪਾਲ ਸਿੰਘ ਘਾਬਦਾਂ, sangrur.